ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਅੱਜ ਜਿਹੜਾ ਸਾਡਾ ਨਵਾਂ ਚੈਨਲ ਬਣਾਇਆ ਵਾ, ਬਾਬਾ ਰਤਨ ਦੇਵ ਸੇਵਾ, ਤੇ ਨਾਲ ਲਿਖਿਆ ਦਰਦ ਹੜਾਂ ਦੇ। ਤੁਸੀਂ ਵੀਡੀਓ ਦਾ ਥੰਬਨੇਲ ਦੇਖ ਕੇ ਸਮਝ ਗਏ ਹੋਵੋਗੇ ਕਿ ਮੈਂ ਕਿਸ ਟੌਪਿਕ ਤੇ ਅੱਜ ਗੱਲ ਕਰ ਰਿਹਾ ਆਪਣੇ ਭੈਣ ਭਰਾਵਾਂ ਦੇ ਨਾਲ। ਬਹੁਤ ਜਿਹੜਾ ਪੰਜਾਬ ਦੇ ਵਿੱਚ ਪਾਣੀਆਂ ਨੇ ਤਬਾਹੀ ਮਚਾਈ ਆ, ਇਹ ਆਪਾਂ ਸਾਰੇ ਭੈਣ ਭਰਾ ਜਾਣਦੇ ਹਾਂ। ਇਸ ਟਾਈਮ ਸੰਗਤ ਜੀ ਅਸੀਂ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਕਸਬਾ ਜਿਹੜਾ ਵਾ ਮੱਲਾਂਵਾਲ, ਤੇ ਮੱਲਾਂਵਾਲ ਦੇ ਲਾਗੇ ਪੈਂਦੇ ਆ ਪਿੰਡ ਜਿਵੇਂ ਧੀਰਾ ਘਾਰਾ, ਨਿਹਾਲਾ ਲਵੇਰਾ, ਰੁਕਨੇ ਵਾਲਾ ਤੇ ਹੋਰ ਵੀ ਇਹੋ ਜਿਹੇ ਬਹੁਤ ਮਤਲਬ ਕਿ ਪਿੰਡ ਵਾ ਜਿੱਥੇ ਆਪਾਂ ਰੁਕਿਆ ਜੀ। Love viral video, love you brother ਕਹਿ ਦੋ। Okay, love you brother, love you. ਤੇ ਯਾਰ ਇੱਕ ਤੇ ਆਏ ਰੱਬਾ, ਇੱਕ ਤੇ ਸੰਗ ਜੀ ਕੁਰਸੀ ਨਹੀਂ ਸੈੱਟ ਹੋ ਰਹੀ ਮੇਰੀ, ਇਹ ਆਪੇ ਭੱਜੀ ਜਾਂਦੀ ਹੈ। ਤੇ ਤੁਸੀਂ ਸੰਗ ਜੀ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਜਿਹੜੇ ਪਾਣੀ ਆ ਉਹਨਾਂ ਦੇ ਕੀ ਹਾਲਾਤ ਵਾ। ਮੈਂ ਤਾਂ ਇਸ ਟਾਈਮ ਮੱਲਾਂਵਾਲ ਏਰੀਏ ਦੇ ਵਿੱਚ ਆ ਤੇ ਮੱਲਾਂਵਾਲ ਦੇ ਵਿੱਚ ਜਿਹੜੇ ਆ ਹਾਲਾਤ ਵਾ ਜਿਹੜੇ ਉਹ ਬਹੁਤ ਨਾਜ਼ੁਕ ਹਾਲਾਤ ਆ, ਬਹੁਤ ਮਾੜੇ ਹਾਲਾਤ ਆ। ਪਾਣੀ ਅੱਜ ਦੀ ਤਰੀਕ ਦੇ ਵਿੱਚ ਵੀ ਅੱਜ ਜਿਵੇਂ ਹੁਣ ਹੋ ਗਈ ਆ, ਰੱਬ ਤੁਹਾਡਾ ਭਲਾ ਕਰੇ, ਆ ਇਕੱਤੀ ਅਗਸਤ ਹੋ ਗਈ ਆ ਤੇ ਕੱਲ੍ਹ ਨੂੰ ਹੋ ਜਾਣਾ ਵਾ ਇੱਕ ਡੇਢ ਘੰਟੇ ਬਾਅਦ ਇੱਕ ਸਤੰਬਰ। ਤੇ ਪਰ ਪਾਣੀ ਆ ਜਿਹੜਾ ਉਹ ਹਜੇ ਵੀ ਬਹੁਤ ਜ਼ਿਆਦਾ, ਕਿਤੇ ਪੰਦਰਾਂ ਫੁੱਟ ਵਾ, ਕਿਤੇ ਵੀਹ ਫੁੱਟ ਵਾ, ਬਹੁਤ ਜ਼ਿਆਦਾ ਪਾਣੀ ਆ। ਮਾੜਾ ਜਿਹਾ ਇੱਕ ਦਿਨ ਹਟਿਆ ਸੀਗਾ ਤੇ ਉਹ ਜਿਹੜੇ ਹੁਣ ਕੱਲ੍ਹ ਮੀਂਹ ਪਿਆ ਉਹਨਾਂ ਨਾਲ ਫਿਰ ਪਾਣੀ ਜਿਹੜਾ ਵੱਧ ਚੁੱਕਾ ਵਾ। ਤੇ ਮੇਰੇ ਭੈਣ ਭਰਾ ਛੇ ਜਾਣੇ ਮੇਰੇ ਨਾਲ ਜੁੜ ਚੁੱਕੇ ਇਸ ਚੈਨਲ ਦੇ ਉੱਪਰ। ਤੁਸੀਂ ਦੱਸੋ ਸੰਗਤ ਜੀ ਕਿ ਤੁਹਾਡਾ ਏਰੀਆ ਕਿਹੜਾ ਵਾ ਤੇ ਕਿੱਦਾਂ ਪਾਣੀ ਦੇ ਹਾਲਾਤ ਵਾ। ਇੱਥੇ ਸੰਗਤ ਜੀ ਇੰਨੇ ਜ਼ਿਆਦਾ ਬੁਰੇ ਹਾਲਾਤ ਵਾ ਨਾ ਕਿ ਲੋਕਾਂ ਦਾ ਵਿਚਾਰਿਆਂ ਦਾ ਜ਼ਮੀਨਾਂ ਖਰਾਬ ਹੋਈਆਂ, ਫਸਲਾਂ ਖਰਾਬ ਹੋ ਗਈਆਂ। ਇੱਥੋਂ ਤੱਕ ਕਿ ਸਾਡੇ ਵੇਂਹਦਿਆਂ ਵੇਂਹਦਿਆਂ ਕੱਲ੍ਹ ਪਰਸੋਂ ਦੀ ਗੱਲ ਆ, ਇੱਕ ਘਰ ਡਿੱਗ ਗਿਆ। ਆ ਮੇਰਾ ਗੁਰਦੀਪ ਵੀਰ ਤੇ ਮਹਾਂਵੀਰ ਵੀਰ ਰੈਸਕਿਊ ਕਰਨ ਗਏ ਸੀ ਪਰਿਵਾਰ ਨੂੰ ਤੇ ਉੱਧਰੋਂ ਹੀ ਪਰਿਵਾਰ ਨੂੰ ਬਾਹਰ ਕੱਢਣ ਲੱਗਿਆ, ਆਪ ਅੰਦਰ ਵੜ ਕੇ ਤੇ ਉੱਧਰੋਂ ਘਰ ਦੀ ਛੱਤ ਐਂ ਡਿੱਗ ਪਈ। ਆਹ ਹਾਲਾਤ ਹੋ ਚੁੱਕਿਆ ਜੀ। ਫਿਰ ਲੋਕੀ ਵਿਚਾਰੇ ਨਾ ਤੇ ਛੱਤਾਂ 'ਤੇ ਚੜ੍ਹ ਸਕਦੇ ਆ ਕਿਉਂਕਿ ਡਰ ਲੱਗਦਾ ਵਾ ਕਿ ਉੱਪਰੋਂ ਮੀਂਹ ਪੈ ਰਿਹਾ ਤੇ ਥੱਲੇ ਦਰਿਆ ਵਗ ਰਿਹਾ। ਡਰ ਲੱਗਦਾ ਵਾ ਕਿ ਪਤਾ ਨਹੀਂ ਕਿਹੜਾ ਸਮਾਂ ਇਹੋ ਜਿਹਾ ਆਉਣਾ ਵਾ ਕਿ ਜਿਹੜਾ ਸਾਡਾ ਘਰ ਵਾ ਉਹ ਢਹਿ ਢੇਰੀ ਹੋ ਜਾਣਾ।
ਕਿਸ਼ਤੀਆਂ ਵਾ ਜਿਹੜੀਆਂ ਉਹ ਪੰਜਾਬ ਸਰਕਾਰ ਦੀਆਂ ਜਾਂ ਗੌਰਮੈਂਟ ਦੀਆਂ, ਜਿਹੜੀਆਂ ਆਪਣੀਆਂ ਆਰਮੀ ਦੀਆਂ ਵਾ, ਉਹ ਬਹੁਤ ਜ਼ਿਆਦਾ ਲਿਮਟਿਡ ਆ, ਇੱਕ ਇੱਕ ਦੋ ਦੋ ਆ। ਕੱਲ੍ਹ ਸੱਚ ਜਾਣਿਓ, ਇਹਨਾਂ ਦੀ ਮੈਂ ਪੋਲ ਖੋਲ੍ਹਣ ਲੱਗਾ, ਗੱਲ ਹੱਸਣ ਵਾਲੀ ਨਹੀਂ ਹੈ, ਪਰ ਇਹਨਾਂ 'ਤੇ ਹਾਸਾ ਆਉਂਦਾ ਇਹਨਾਂ ਦੀ ਮੈਨੇਜਮੈਂਟ 'ਤੇ ਵੀ ਬੋਟ ਦੋ ਘੰਟੇ ਇਹਨਾਂ ਦੀ ਤੇਲ ਖੁਣੋਂ ਖਲੋਤੀ ਰਹੀ, ਤੇਲ ਨਹੀਂ ਸੀ ਹੈਗਾ ਬੋਟ ਦੇ ਵਿੱਚ, ਤੇਲ ਖਤਮ ਹੋ ਗਿਆ। ਠੀਕ ਹੈ ਜੀ। ਕਈ ਵੀਰ ਮੈਨੂੰ ਕਮੈਂਟ ਕਰਦੇ ਆ ਕਿ ਵੀ ਤੇਰੇ ਕੋਲ ਤੇਲ ਜੋਗੇ ਪੈਸੇ ਨਹੀਂ ਹੈਗੇ। ਯਾਰ ਸਰਕਾਰਾਂ ਕੋਲ ਨਹੀਂ ਹੈਗੇ, ਮੈਂ ਤਾਂ ਫਿਰ ਬੰਦਾ, ਮੈਂ ਤਾਂ ਫਿਰ ਇੱਕ ਆਮ ਇਨਸਾਨ ਹਾਂ। ਠੀਕ ਹੈ ਜੀ। ਤੇ ਮੈਂ ਸੰਜੀ ਦੱਸਣਾ ਚਾਹਾਂਗਾ ਕਿ ਜਿਹੜੇ ਰੈਸਕਿਊ ਹੋ ਰਹੇ ਆ, ਉਹ ਜਿਹੜੀਆਂ ਐਨ ਜੀ ਓਜ਼ ਆ, ਸੰਸਥਾਵਾਂ ਵਾ, ਜਿਨ੍ਹਾਂ ਨੂੰ ਆਪਾਂ ਮਾੜਾ ਚੰਗਾ ਬੋਲਣ ਲੱਗ ਪੈਂਦੇ ਆ, ਠੀਕ ਹੈ ਜੀ, ਉਹ ਕਰ ਰਹੀਆਂ ਵਾ। ਜਿਹੜੀਆਂ ਸੰਪਰਦਾਵਾਂ ਵਾ, ਜਿਨ੍ਹਾਂ ਨੂੰ ਕਹਿ ਦਿੰਦੇ ਆ ਵੀ ਆ ਗਈ ਚਿੱਟੀ ਸਿਉਂਕ ਆ ਗਏ ਹੈ ਨਾ ਆ ਗਰਾਹੀਆਂ ਕਰਨ। ਹੁਣ ਜਿਹੜੇ ਕਹਿੰਦੇ ਸੀ ਚਿੱਟੀ ਸਿਉਂਕ ਆਈ ਆ, ਗਰਾਹੀਆਂ ਕਰਨ ਆ ਗਏ ਆ, ਐਨ ਜੀ ਓਜ਼ ਆ, ਮੈਂ ਮੰਨਦਾ ਵਾਂ ਕਿ ਬਹੁਤ ਲੋਕ ਵਿੱਚੋਂ ਗਲਤ ਵੀ ਨੇ, ਪਰ ਸਾਰੇ ਨਹੀਂ ਗਲਤ ਹੈਗੇ। ਹੁਣ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਬਾਬਾ ਘੋਲਾ ਸਿੰਘ ਜੀ ਆ, ਉਹ ਆਪਣਾ ਪੂਰਾ ਸਹਿਯੋਗ ਦੇ ਰਹੇ ਆ, ਠੀਕ ਹੈ ਜੀ। ਬਾਬਾ ਸੁੱਖਾ ਸਿੰਘ ਜੀ ਆ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਉਹ ਵੀ ਆਪਣਾ ਪੂਰਾ ਸਹਿਯੋਗ ਦੇ ਰਹੇ ਆ, ਇੰਨੀਆਂ ਉਮਰਾਂ ਹੋਣ ਦੇ ਬਾਵਜੂਦ ਵੀ, ਚਾਹੇ ਉਹ ਸਾਧੂ ਸੰਤ ਵਾ, ਪਰ ਮਨੁੱਖੀ ਜਾਮੇ ਦੇ ਵਿੱਚ ਆਏ ਆ ਅਤੇ ਮਨੁੱਖੀ ਜਾਮੇ ਦੇ ਵਿੱਚ ਜੋ ਆਪਾਂ ਨੂੰ ਸਰੀਰਕ ਪੱਖੋਂ ਥਕਾਵਟ ਹੁੰਦੀ ਆ, ਉਹਨਾਂ ਨੂੰ ਵੀ ਹੁੰਦੀ ਆ। ਉਹ ਵੱਖਰੀ ਗੱਲ, ਉਹ ਸਾਧੂ ਸੰਤ ਵਾ, ਉਹ ਉਹਨਾਂ ਦੇ ਰੱਬ ਦੀ ਹਯਾ ਦਇਆ ਹੁੰਦੀ ਆ ਅਤੇ ਉਹ ਆਪਣੇ ਨਾਲੋਂ ਨਾਲੋਂ ਇਸ ਗੱਲੋਂ ਵੱਖਰੇ ਹੁੰਦੇ ਆ, ਪਰ ਉਹਨਾਂ ਦੀ ਸ ਸਹਿਯੋਗ ਸਦਕਾ, ਸੰਗਤ ਦੇ ਸਹਿਯੋਗ ਸਦਕਾ ਹੀ ਜਿਹੜੇ ਬੰਨ੍ਹ ਬੱਝੇ ਆ। ਤੁਸੀਂ ਵੀ ਵੇਖ ਲਓ ਕਿ ਬਹੁਤ ਬੁਰੇ ਹਾਲਾਤ ਵਾ। ਹੁਣ ਸਾਡਾ ਜਿਹੜਾ ਇਹ ਕੈਂਪ ਵਾ, ਇਹ ਤਿੰਨ ਚਾਰ ਸੁਸਾਇਟੀਆਂ ਦੇ ਸਹਿਯੋਗ ਨਾਲ ਚੱਲ ਰਿਹਾ ਵਾ ਅਤੇ ਜਿਨ੍ਹਾਂ ਨੂੰ ਸਪੋਰਟ ਕਰ ਰਿਹਾ ਵਾ ਪੂਰਾ ਪੰਜਾਬ, ਮਾਝਾ, ਮਾਲਵਾ, ਦੁਆਬਾ ਅਤੇ ਇੱਥੋਂ ਦੇ ਸਥਾਨਕ ਲੋਕ। ਹੁਣ ਜਿਹੜੀ ਪ੍ਰਭ ਆਸਰਾ ਸੰਸਥਾ ਵਾ, ਇਹ ਕੁਰਾਲੀ ਦੀ ਸੰਸਥਾ ਵਾ। ਭਾਈ ਹਰਪ੍ਰੀਤ ਸਿੰਘ ਜੀ ਇਹਨੂੰ, ਜਿਹੜੇ ਭਾਈ ਸ਼ਮਸ਼ੇਰ ਸਿੰਘ ਜੀ ਆ, ਇਹਨੂੰ ਚਲਾਉਂਦੇ ਆ, ਉਹਨਾਂ ਦਾ ਪਰਿਵਾਰ ਚਲਾਉਂਦਾ ਵਾ, ਉਹਨਾਂ ਦੇ ਨਾਲ ਸੰਗਤ ਜੁੜੀ ਉਹ ਚਲਾਉਂਦੀ ਆ। ਅਤੇ ਤੁਸੀਂ ਸੱਚ ਜਾਣਿਓ, ਤਿੰਨ ਉਹਨਾਂ ਨੇ ਆਪਣੀਆਂ ਅਗਨ ਬੋਟਾਂ ਲਿਆਂਦੀਆਂ ਇੱਥੇ, ਇੱਕ ਐਂਬੂਲੈਂਸ ਆਈ ਉਹਨਾਂ ਦੀ, ਠੀਕ ਹੈ ਜੀ, ਦੋ ਉਹਨਾਂ ਦੇ ਚਾਰ ਸੌ ਸੱਤ ਕੈਂਟਰ ਆਏ ਆ, ਇੱਕ ਉਹਨਾਂ ਦੀ ਦੂਜੀ ਆਈ ਆ ਨਾਲ ਪਿੱਕਾ ਆਇਆ ਜਿਹੜਾ ਛੋਟਾ ਹੁੰਦਾ ਦੋ ਸੌ ਸੱਤ, ਅਤੇ ਨਾਲ ਦਸ ਬਾਰਾਂ ਮੈਂਬਰੀ ਟੀਮ ਆ। ਫਿਰ ਡਾਕਟਰ ਦੀਆਂ ਕਿੱਟਾਂ ਲਿਆਂਦੀਆਂ ਵਾ, ਮਤਲਬ ਫਸਟ ਏਡ ਕਿਟਸ ਲਿਆਂਦੀਆਂ ਉਹਨਾਂ ਨੇ, ਰਾਸ਼ਨ ਕਿੱਟਾਂ ਲਿਆਂਦੀਆਂ ਵਾ। ਅਤੇ ਸੱਚ ਜਾਣਿਓ ਕਿ ਪੂਰਾ ਇੱਕ ਤਿਆਰੀ ਦੇ ਨਾਲ ਆਏ ਆ। ਫਿਰ ਉਹਨਾਂ ਨੇ ਗੋਤਾਖੋਰ ਮੰਗਵਾਏ ਆ, ਸਪੈਸ਼ਲ ਗੋਤਾਖੋਰ ਹਿਮਾਚਲ ਸਾਈਡ ਤੋਂ। ਇਹ ਨਹੀਂ ਆ ਵੀ ਕੋਈ ਆਮ ਬੰਦਾ ਬੇੜੀ ਚਲਾ ਰਿਹਾ ਵਾ, ਸਪੈਸ਼ਲ ਗੋਤਾਖੋਰ, ਵੈਲ ਟ੍ਰੇਨਡ ਉਹ ਗੋਤਾਖੋਰ ਆਏ ਜਿਨ੍ਹਾਂ ਨੇ ਇਸ ਟਾਈਮ ਦਾ ਰਾਸ਼ਟਰਪਤੀ ਆ ਜਿਹੜਾ, ਉਹਦੇ ਪਰਿਵਾਰ ਨੂੰ ਇੱਕ ਬਾਈ ਇਹ ਕਿਹੜੇ ਡਰਾਈਵ ਕਰਾਈ ਆ, ਵਾਟਰ ਡਰਾਈਵ ਕਰਾਈ ਆ, ਜਿਹਨੂੰ ਪਤਾ ਨਹੀਂ ਅੰਗਰੇਜ਼ੀ 'ਚ ਕੀ ਕਹਿੰਦੇ, ਕਿਸ਼ਤੀ ਤੇ ਝੂਟੇ ਦਵਾਏ ਆ। ਮਤਲਬ ਕਿ ਉਹ ਉਹ ਗੋਤਾਖੋਰ ਆਏ ਆ ਵੀ ਰੱਬ ਨਾ ਕਰੇ ਰਸਤੇ ਦੇ ਵਿੱਚ ਕੋਈ ਇੱਥੇ ਪਰਿਵਾਰ ਜਿਹੜੇ ਆ ਘਰਾਂ 'ਚ ਫਸੇ ਆ, ਕਿਤੇ ਡੁੱਬ ਜਾਣ ਤੇ ਉਹਨਾਂ ਨੂੰ ਸਮਾਂ ਰਹਿੰਦਿਆਂ ਰੈਸਕਿਊ ਵੀ ਕੀਤਾ ਜਾ ਸਕੇ। ਇਹੋ ਜਿਹੀ ਉਹ ਸੰਸਥਾ ਵਾ। ਹਾਂਜੀ, ਸੁਖਚੈਨ ਸਿੰਘ ਤੁਰਨਾ। ਹਾਂਜੀ ਵੀਰ ਜੀ, ਆਪਾਂ ਫਿਰੋਜ਼ਪੁਰ ਸਾਈਡ ਹੀ ਆ। ਕਿਹੜਾ ਆਪਣਾ ਏਰੀਆ ਵਾ? ਆਪਾਂ ਫਿਰੋਜ਼ਪੁਰ ਦੇ ਆ, ਧੀਰਾ ਘਾਰਾ ਪਿੰਡ ਆ, ਨਿਹਾਲਾ ਲਵੇਰਾ, ਰੁਕਨੇ ਵਾਲਾ ਵਾ। ਹੋਰ ਵੀ ਜਿਹੜੀ ਬੈਕਾਂ ਵਾ, ਮੈਨੂੰ ਹੁਣ ਨਾਂ ਭੁੱਲ ਗਿਆ ਉਹਨਾਂ ਦਾ, ਮੈਂ ਦੱਸਦਾ ਕਿਹੜੀਆਂ ਬੈਕਾਂ ਉਹ ਆ। ਗਾ ਵਾ ਡੇਰਾ ਅਤੇ ਪਿੰਡ ਕਿ ਕਿਸਨੇ ਵਾਲਾ ਹੈ ਨਾ, ਭੂਰਿਆਂ ਦੀ ਘਾਟ ਜਿਹੜੀ ਆ ਫਿਰੋਜ਼ਪੁਰ ਦੇ ਵਿੱਚ ਆ, ਮੱਲਾਂਵਾਲ ਦੇ ਕੋਲ ਆ। ਅਤੇ ਇਸ ਟਾਈਮ ਹੁਣ ਰਾਤ ਪੈ ਗਈ ਆ ਅਤੇ ਅਸੀਂ ਆਪਣੇ ਰੂਮਾਂ ਦੇ ਵਿੱਚ ਆ ਗਏ ਆ। ਫਿਰੋ ਮੱਲਾਂਵਾਲ ਦੇ ਵਿੱਚ ਰੂਮ ਆ, ਅਸੀਂ ਤਿੰਨ ਵੀਰ ਵਾ ਇੱਥੇ, ਪਰ ਜਿਹੜੇ ਦੂਜੇ ਦੋ ਵੀਰ ਵਾ ਉਹ ਕੋਈ ਟਰਾਲੀ ਆਈ ਸੀਗੀ ਸੇਵਾ ਦੀ ਅਤੇ ਉਹ ਉਹਨੂੰ ਲਵਾਉਣ ਗਏ ਆ, ਕਿਉਂਕਿ ਏਰੀਏ ਦੇ ਵਿੱਚ ਦੂਰੋਂ ਨੇੜੇ ਜਦੋਂ ਭੈਣ ਭਰਾ ਆਉਂਦੇ ਤਾਂ ਉਹਨਾਂ ਨੂੰ ਨਹੀਂ ਇੰਨਾ ਪਤਾ ਲੱਗਦਾ। ਅਤੇ ਬਾਕੀ ਸੰਗਤ ਜੀ, ਹਾਲਾਤ ਬਹੁਤ ਜ਼ਿਆਦਾ ਮਾੜੇ ਆ, ਪਰ ਜਿਹੜੇ ਭੈਣ ਭਰਾ ਸੇਵਾ ਲੈ ਕੇ ਆ ਰਹੇ ਆ, ਧੰਨਵਾਦ ਉਹਨਾਂ ਦਾ, ਜੀ ਆਇਆਂ ਨੂੰ। ਪਰ ਅਸੀਂ ਹੁਣ ਇਹ ਵੀ ਸੋਚਿਆ ਵਾ ਕਿ ਥੋੜ੍ਹਾ ਜਿਹਾ ਸੰਗਤ ਨੂੰ ਕਹਿਣਾ ਵਾ ਕਿ ਸਾਰੇ ਨਾ ਆਉਣ ਭੈਣ ਭਰਾ, ਕੁਝ ਲੋਕ ਰੁਕ ਜਾਣ, ਕਿਉਂਕਿ ਹੁਣ ਪਾਣੀ ਉਤਰਨ ਦਾ ਉਤਰਨ ਤੋਂ ਬਾਅਦ ਜਦੋਂ ਪਾਣੀ ਘੱਟ ਗਿਆ, ਉਸ ਤੋਂ ਬਾਅਦ ਵੀ ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਪੈਣਾ ਆਪਾਂ ਨੂੰ, ਇਹਨਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ। ਜਿਵੇਂ ਜਿਵੇਂ ਮੰਨ ਕੇ ਚੱਲੋ ਕਿ ਬਾਅਦ ਵਿੱਚ ਪੈਲੀਆਂ ਪੱਧਰੀਆਂ ਕਰਨੀਆਂ, ਇਹਨਾਂ ਨੂੰ ਤੇਲ ਦੀ ਲੋੜ ਪੈਣੀ ਆ, ਫਸਲਾਂ ਬੀਜਣ ਵਾਸਤੇ ਬੀਜ ਦੀ ਲੋੜ ਪੈਣੀ ਆ, ਸਪਰੇਆਂ ਦੀ, ਖਾਦਾਂ ਦੀ ਲੋੜ ਪੈਣੀ ਆ। ਸੋ ਉਹਨਾਂ ਵਾਸਤੇ ਵੀ ਮੈਂ ਆਪਣੇ ਐਨ ਆਰ I ਭੈਣ ਭਰਾਵਾਂ ਨੂੰ ਕਹਾਂਗਾ ਕਿ ਆਪਣਾ ਦਸਵੰਧ ਜਮ੍ਹਾਂ ਕਰਕੇ ਰੱਖਣ। ਅਤੇ ਬੇਨਤੀ ਹੈ ਕਿ ਜਿੰਨਾ ਤੁਸੀਂ ਆਪ ਸਿੱਧਾ ਜਾਂ ਕਿਸੇ ਜ਼ਿੰਮੇਵਾਰ ਪਰਸਨ ਦੇ ਥਰੂ ਆਓਗੇ, ਉਨਾ ਹੀ ਜ਼ਿਆਦਾ ਵਧੀਆ ਰਹੂਗਾ। ਕਿਸੇ ਜ਼ਿੰਮੇਵਾਰ ਪਰਸਨ ਦੇ ਥਰੂ ਆਇਓ, ਕਿਉਂਕਿ ਜਦੋਂ ਤੁਸੀਂ ਸਿੱਧਾ ਆਉਂਦੇ ਜੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਸੇਵਾ ਮਿਲੀ ਹੈ ਅਤੇ ਜਾਂ ਕਿਹਨੂੰ ਕੀ ਰਹਿ ਗਈ ਆ। ਠੀਕ ਹੈ ਜੀ। ਇਸ ਟਾਈਮ ਇੱਥੇ ਹੁਣ ਭੈਣਾਂ ਦੇ ਸਮਾਨ ਦੀ ਲੋੜ ਵਾ, ਸੁੱਕੀਆਂ ਰਸਦਾਂ ਦੀ ਲੋੜ ਵਾ, ਠੀਕ ਹੈ ਜੀ, ਜੇ ਕਿਸੇ ਨੇ ਪਹੁੰਚਾਉਣੀਆਂ ਵਾ, ਅਚਾਰ ਦੀ ਲੋੜ ਵਾ। ਪਰ ਫਿਰ ਵੀ ਫਿਲਹਾਲ ਸਰਦਾ ਜਾ ਰਿਹਾ ਵਾ, ਲੰਗਰ ਦੀ ਚੜ੍ਹਦੀ ਕਲਾ ਵਾ, ਚਾਰੇ ਵੀ ਆ ਰਹੇ ਆ। ਅਤੇ ਮੈਂ ਅਸੀਂ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਸੰਗਤ ਜੀ ਰੈਸਟ ਕਰਨ, ਸਟੇਅ ਕਰਨ, ਸੇਵਾ ਕਰਨੀ ਹੈ ਜ਼ਰੂਰ, ਪਰ ਆਪਾਂ ਇਹਨਾਂ ਭੈਣ ਭਰਾਵਾਂ ਨੂੰ ਜ਼ਮੀਨਾਂ ਬਣਵਾ ਕੇ ਦੇਣਾ ਬਾਅਦ 'ਚ। ਕਈਆਂ ਦੇ ਘਰ ਡਿੱਗ ਗਏ, ਉਹਨਾਂ ਨੂੰ ਘਰ ਬਣਾ ਕੇ ਦੇਣੇ ਆ। ਹਾਲਾਤ ਸੰਗਤ ਜੀ ਇੰਨੇ ਮਾੜੇ ਸੀਗੇ ਕਿ ਕਈਆਂ ਦੇ ਘਰ ਸਾਡੇ ਵਹਿੰਦੇ ਵਹਿੰਦੇ ਡਿੱਗੇ ਆ, ਪਿੰਡ ਧੀਰੇ ਘਾਰੇ ਦੇ ਵਿੱਚ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਅਤੇ ਇੱਕ ਪਰਿਵਾਰ ਨੂੰ ਰੈਸਕਿਊ ਕਰਨ ਗਏ ਅਤੇ ਉਹ ਵਿਚਾਰੇ ਦੱਸਦੇ ਆ ਕਿ ਅਸੀਂ ਦੋ ਦਿਨ ਤੋਂ ਭੁੱਖੇ ਸੀਗੇ, ਰੋਟੀ ਪਾਣੀ ਨਹੀਂ ਖਾਧਾ। ਇੱਕ ਵੀਰ ਦੀ ਛੱਤ ਡਿੱਗ ਪਈ, ਥੱਲੇ ਹੁਣ ਦਰਿਆ ਵਗ ਰਿਹਾ ਵਾ, ਉੱਤੇ ਛੱਤ ਡਿੱਗ ਪਈ ਆ। ਉਹ ਵਿਚਾਰਾ ਛੱਤ 'ਤੇ ਵੀ ਨਹੀਂ ਚੜ੍ਹ ਸਕਦਾ ਅਤੇ ਉਹ ਵਿਚਾਰਾ ਇੰਨਾ ਇੰਨਾ ਪਾਣੀ ਸੀ, ਗਲ ਗਲ ਪਾਣੀ ਸੀ, ਕਿਉਂਕਿ ਘਰ ਥੋੜ੍ਹਾ ਜਿਹਾ ਉਹਦਾ ਉੱਚੀ ਜਗ੍ਹਾ 'ਤੇ, ਜਿਹਦਾ ਕਰਕੇ ਉਹਦੇ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਸੀ। ਆਪਣੇ ਬੱਚਿਆਂ ਨੂੰ ਲੈ ਕੇ ਵਿਚਾਰਾ ਸਾਰੀ ਰਾਤ ਨਾ ਸੌਂ ਸਕਿਆ, ਨਾ ਬੱਚੇ ਸੁੱਤੇ, ਇੱਦਾਂ ਦਰਿਆ ਦੇ ਵਿੱਚ ਉਹਨੇ ਕੱਟੀ। ਉਹਦੇ 'ਤੇ ਕੀ ਬੀਤਦੀ ਹੋਊ ਯਾਰ।
ਆਪਾਂ ਰੱਬ ਨੂੰ ਭੁੱਲੇ ਪਏ ਆ ਯਾਰ, ਆਪਾਂ ਰੱਬ ਦਾ ਸ਼ੁਕਰ ਨਹੀਂ ਇੰਤਜ਼ਾਰ ਕਰਦੇ ਕਿ ਰੱਬਾ ਤੇਰਾ ਸ਼ੁਕਰ ਵਾ, ਅਸੀਂ ਸੁੱਕੀਆਂ ਥਾਵਾਂ 'ਤੇ ਬੈਠੇ ਆ, ਰੱਬਾ ਸਾਡਾ ਮਾਲ ਡੰਗਰ ਰਾਜੀ ਆ, ਸਾਡੇ ਬਾਲ ਬੱਚੇ ਰਾਜੀ ਆ। ਧੰਨ ਨੇ ਉਹ ਭੈਣ ਭਰਾ ਜਿਨ੍ਹਾਂ ਦੇ ਮਾਲ ਡੰਗਰ ਵੀ ਦਰਿਆਵਾਂ ਦੇ ਵਿੱਚ ਰੁ- ਰੁੜ ਰਹੇ ਆ ਤੇ ਬੱਚੇ ਵੀ, ਪਰਿਵਾਰ ਵੀ ਰੁੜ ਰਹੇ ਆ। ਤੇ ਲੋਕ ਜਿਹੜੇ ਹੈਗੇ ਆ, ਮੰਨ ਕੇ ਚਲੋ ਕਿ ਆੜ੍ਹਤੀਆ ਉਹਨਾਂ ਨੂੰ ਵਿਆਜੂ ਪੈਸੇ ਨਹੀਂ ਦੇ ਰਹੇ, ਦੁਕਾਨਦਾਰ ਉਹਨਾਂ ਨੂੰ ਸੌਦਾ ਨਹੀਂ ਦੇ ਰਿਹਾ, ਕਿਉਂਕਿ ਉਹਨਾਂ ਨੂੰ ਆੜ੍ਹਤੀਆਂ ਨੂੰ ਇਹ ਹੈ ਕਿ ਇਹਨਾਂ ਦੀ ਫਸਲਾਂ ਤੇ ਮਰ ਗਈਆਂ ਤੇ ਸਾਡਾ ਵਿਆਜੂ ਪੈਸਾ ਕਿੱਦਾਂ ਵਾਪਸ ਕਰਨਗੇ। ਦੁਕਾਨਦਾਰਾਂ ਨੂੰ ਇਹ ਹੈ ਕਿ ਸਾਡਾ ਪੈਸਾ ਇਹਨਾਂ ਕੋਲ ਕਿੱਦਾਂ ਆਊਗਾ, ਇਹ ਸੌਦਾ ਤੇ ਲੈ ਕੇ ਜਾ ਰਹੇ ਆ। ਸੋ ਭੈਣ ਭਰਾਓ, ਥੋੜ੍ਹਾ ਜਿਹਾ ਆਪਾਂ ਤਰੀਕੇ ਨਾਲ ਚੱਲਣਾ ਵਾ। ਇਕੱਲਾ ਚਾਰਾ ਨਹੀਂ ਇਹਨਾਂ ਨੂੰ ਚਾਹੀਦਾ, ਇਹਨਾਂ ਨੂੰ ਪੈਲੀਆਂ ਵੀ ਪੱਧਰੀਆਂ ਕਰਨ ਵਾਸਤੇ ਤੇਲ ਦੀ ਵੀ ਲੋੜ ਪੈਣੀ ਆ, ਇਹਨਾਂ ਨੂੰ ਲੋੜ ਪੈਣੀ ਆ, ਰੱਬ ਤੁਹਾਡਾ ਭਲਾ ਕਰੇ, ਖਾਦਾਂ ਦੀ ਲੋੜ ਪੈਣੀ ਆ, ਬੀਜਾਂ ਦੀ ਲੋੜ ਪੈਣੀ ਆ। ਸੋ ਬੜਾ ਲੰਮਾ ਸੋਚ ਕੇ ਚੱਲਣਾ ਪੈਣਾ ਵਾ। ਤੇ ਮੈਂ ਆਪਣੇ ਭੈਣ ਭਰਾਵਾਂ ਨੂੰ ਅਪੀਲ ਕਰਦਾ ਵਾਂ ਕਿ ਆਪਾਂ ਜਿਹੜੀਆਂ ਹੋਰ ਸੇਵਾਵਾਂ ਕਰਦੇ ਹਾਂ, ਕਰੋ, ਜ਼ਰੂਰ ਕਰੋ, ਪਰ ਜਾਂ ਤਾਂ ਥੋੜ੍ਹਾ ਜਿਹਾ ਉਹਨੂੰ ਸਟੇ ਮਤਲਬ ਕਿ ਸਟੋਪ ਕਰ ਲਈਏ ਤੇ ਜਾਂ ਫਿਰ ਉਹ ਥੋੜ੍ਹੀਆਂ ਘਟਾ ਲਈਏ, ਤਾਂ ਜੋ ਆਪਾਂ ਆਪਣੇ ਜਿਹੜੇ ਇਸ ਟਾਈਮ ਭਰਾ ਜਿਹੜੇ ਡੁੱਬੇ ਆ, ਪਾਣੀਆਂ ਦੇ ਵਿੱਚ ਡੁੱਬੇ ਆ, ਉਹਨਾਂ ਦੀ ਮਦਦ ਕਰ ਸਕੀਏ। ਕਿਉਂਕਿ ਆਪਣਿਆਂ ਨੇ ਹੀ ਆਪਣਿਆਂ ਦੀ ਬਾਂਹ ਫੜਨੀ ਆ, ਦੂਜੀਆਂ ਸਟੇਟਾਂ ਵਾਲਿਆਂ ਨੇ ਕਿਸੇ ਨੇ ਨਹੀਂ ਆਉਣਾ। ਪੰਜਾਬ ਹਰ ਕਿਸੇ ਨਾਲ ਖੜ੍ਹਦਾ ਰਿਹਾ ਵਾ, ਪੰਜਾਬ ਨਾਲ ਹਰਿਆਣਾ ਖੜ੍ਹ ਜਾਂਦਾ ਜੇ ਥੋੜ੍ਹਾ ਬੜਾ, ਜਾਂ ਰਾਜਸਥਾਨ ਖੜ੍ਹ ਜਾਂਦਾ ਜੇ ਥੋੜ੍ਹਾ ਬੜਾ, ਬਾਕੀ ਕੋਈ ਨਹੀਂ ਜੇ ਖੜ੍ਹਦਾ। ਜੇ ਕੋਈ ਕੋਈ ਬਿਹਾਰ ਬਿਹਾਰੀ ਕੋਈ ਖੜ੍ਹਿਆ ਤਾਂ ਤਾਂ ਦਿਖਾਓ ਮੈਨੂੰ, ਕੋਈ ਦੂਜਾ ਖੜ੍ਹਿਆ ਜੇ ਹਿਮਾਚਲੀ ਖੜ੍ਹਿਆ ਤਾਂ ਦਿਖਾਓ ਮੈਨੂੰ। ਪੰਜਾਬ ਨਾਲ ਪੰਜਾਬੀ ਨੇ ਖੜ੍ਹਨਾ ਜੇ। ਸੋ ਸਾਥ ਦਿਓ ਪੰਜਾਬੀ ਭੈਣ ਭਰਾਵਾਂ ਦਾ, ਲੱਤਾਂ ਖਿੱਚਣ ਦਾ ਇਹ ਸਮਾਂ ਨਹੀਂ ਹੈਗਾ, ਠੀਕ ਹੈ ਜੀ। ਆਪਸ ਵਿੱਚ ਨਾ ਲੜੀਏ। ਜਦੋਂ ਕੋਈ ਚਾਰਾ ਲੈ ਕੇ ਆਉਂਦਾ ਵਾ, ਜਿਹਨੂੰ ਮਿਲ ਗਿਆ ਵਾ ਵੀਰ, ਉਹ ਆਪਣਾ ਇਨਸਾਨੀਅਤ ਨਾਤੇ ਸੱਚ ਦੱਸੇ ਕਿ ਮੈਨੂੰ ਇੰਨਾ ਮਿਲਿਆ ਵਾ, ਠੀਕ ਹੈ ਜੀ। ਗੱਲ ਤਾਂ ਬਣਨੀ ਜੇ ਕੋਈ ਕੋਈ ਦੱਸੂਗਾ ਕਿ ਮੇਰੀਆਂ ਇੰਨੀਆਂ ਮੱਝਾਂ ਵਾ ਤੇ ਮੈਨੂੰ ਇੰਨਾ ਚਾਰਾ ਮਿਲਿਆ, ਫਿਰ ਗੱਲ ਬਣਨੀ ਆ। ਕਿਉਂਕਿ ਸੰਗਤ ਜੀ, ਅੱਜ ਕਈਆਂ ਨੂੰ ਜ਼ਿਆਦਾ ਮਿਲ ਜਾਂਦਾ ਵਾ ਜਿਨ੍ਹਾਂ ਦੇ ਮਾਲ ਡੰਗਰ ਥੋੜ੍ਹੇ ਆ, ਤੇ ਜਿਨ੍ਹਾਂ ਦੇ ਮਾਲ ਡੰਗਰ ਜ਼ਿਆਦੇ ਆ ਉਹਨਾਂ ਨੂੰ ਥੋੜ੍ਹਾ ਮਿਲਦਾ। ਬੜਾ ਸਾ ਹਰੇਕ ਨੂੰ ਇਹ ਜਿਹੜਾ ਵਾ ਹਾਲਾਤ ਸਾਹਮਣਾ ਕਰਨਾ ਪੈ ਰਿਹਾ, ਚਾਹੇ ਉਹ ਗੁਰਦਾਸਪੁਰ 'ਚ ਆ, ਚਾਹੇ ਉਹ ਸੁਲਤਾਨਪੁਰ 'ਚ ਆ, ਚਾਹੇ ਉਹ ਮੋਗੇ ਆ ਜਾਂ ਫਿਰੋਜ਼ਪੁਰ ਆ। ਇਹ ਜੱਜ ਕਰਨਾ ਬਹੁਤ ਔਖਾ ਹੋ ਰਿਹਾ ਵਾ ਕਿ ਕਿਹਨੂੰ ਕਿੰਨਾ ਸਮਾਨ ਮਿਲ ਰਿਹਾ ਵਾ। ਕਈ ਵੀਰ ਭਰਾ ਹੈਗੇ ਵੀ ਆ, ਚੜ੍ਹਦੀ ਕਲਾ ਲਈ ਵੀ ਹੈਗੇ ਆ, ਕਹਿੰਦੇ ਆ ਕਿ ਵੀਰ ਜੀ ਬੜੀ ਧੰਨ ਧੰਨ ਹੋਈ ਆ ਸਾਨੂੰ ਇਸ ਟਾਈਮ ਚਾਰੇ ਦੀ, ਮਤਲਬ ਸਾਡਾ ਡੰਗ ਸਰ ਰਿਹਾ ਵਾ। ਕਿਉਂਕਿ ਸੰਗਤ ਜੀ, ਆਹ ਸਮਾਂ ਵਾ ਡੰਗ ਸਰਨ ਦਾ, ਆਹ ਸਮਾਂ ਮਨਿਆਈਆਂ ਕਰਨ ਦਾ ਨਹੀਂ ਹੈਗਾ, ਆਹ ਸਮਾਂ ਐ ਮਤਲਬ ਕਿ ਦੂਜਾ ਨਹੀਂ ਹੈਗਾ ਕਿ ਬੜਾ ਜਿਵੇਂ ਕਹਿ ਦਿੰਦੇ ਆ ਵੀ ਐਸ਼ੋ ਆਰਾਮ ਦਾ ਨਹੀਂ ਹੈਗਾ। ਕਈ ਵਾਰ ਬੰਦੇ ਨੂੰ ਪ- ਪਨੀਰ ਨਾਲ ਖਾਂਦੇ ਖਾਂਦੇ ਨੂੰ ਵੀ ਅਚਾਰ ਨਾਲ ਖਾਣੀ ਪੈ ਜਾਂਦੀ ਆ, ਕਈ ਵਾਰੀ ਲੂਣ ਨਾਲ ਵੀ ਭੁੱਕ ਕੇ ਖਾਣੀ ਪੈਂਦੀ ਆ, ਸਮੇਂ ਨੂੰ ਵੇਖ ਮੁੱਖ ਰੱਖਦੇ ਆ। ਹੁਣ ਆਹ ਸਮਾਂ ਵਾ ਅਚਾਰ ਨਾਲ ਖਾਣ ਦਾ, ਲੂਣ ਨਾਲ ਭੁੱਕ ਕੇ ਖਾਣ ਦਾ। ਆਹ ਸਮਾਂ ਪੰ- ਪਨੀਰ ਨਾਲ ਰੋਟੀ ਖਾਣ ਦਾ ਨਹੀਂ ਹੈਗਾ, ਆਹ ਸਮਾਂ ਕੋਈ ਸ਼ਾਹੀ ਪਨੀਰ ਨਾਲ ਰੋਟੀ ਖਾਣ ਦਾ ਨਹੀਂ ਹੈਗਾ। ਇਹ ਸਮਾਂ ਵਾ ਔਖੇ ਸੌਖੇ ਡੰਗ ਸਾਰਨ ਦਾ ਸਮਾਂ ਵਾ। ਸੋ ਜੋ ਵੀਰ ਭਰਾ ਨੂੰ ਕੋਈ ਜਿੰਨੀ ਚੀਜ਼ ਮਿਲਦੀ ਆ ਇਨਸਾਨੀਅਤ ਨਾਤੇ ਉਨੀ ਚ ਗੁਜ਼ਾਰਾ ਆਪਾਂ ਕਰੀਏ, ਤਾਂ ਜੋ ਇਹ ਪ੍ਰਸ਼ਾਦ ਵਾ ਜਿਹੜਾ ਸੰਗਤਾਂ ਲੈ ਕੇ ਆ ਰਹੀਆਂ ਵਾ ਦੂਰ ਦੁਰਾਡੇ ਤੋਂ, ਦਸਵੰਧ ਇਕੱਠਾ ਵਾ। ਇਹ ਸੰਗਤ ਜੀ ਤੁਹਾਨੂੰ ਤੇ ਇਹ ਤਿੰਨ ਮਹੀਨਾ ਦੋ ਮਹੀਨੇ ਇਹ ਸਮਝਣ ਦੀ ਲੋੜ ਆ, ਮੈਨੂੰ ਸਾਰੀ ਉਮਰ ਸਮਝਣ ਸਮਝਣ ਦੀ ਲੋੜ ਪੈਣੀ ਆ ਕਿ ਜਿਹੜਾ ਸੰਗਤ ਦਾ ਦਸਵੰਧ ਵਾ, ਕੋਈ ਦਸ ਰੁਪਈਏ ਦਾਨ ਕਰਦਾ, ਕੋਈ ਸੌ, ਕੋਈ ਪੰਜ ਸੌ, ਉਹ ਪਤਾ ਨਹੀਂ ਕਿਹੜੀਆਂ ਮਿਹਨਤਾਂ ਕੀਤੀਆਂ ਹੁੰਦੀਆਂ ਵਿਚਾਰੇ ਨੇ, ਕਿੱਦਾਂ ਉਹਨੇ ਖੂਨ ਪਸੀਨੇ ਦੀ ਕਮਾਈ ਨਾਲ ਪੈਸਾ ਕਮਾਇਆ ਹੁੰਦਾ ਅਤੇ ਕੀ ਕੀ ਉਹਨੇ ਅਰਦਾਸਾਂ ਕੀਤੀਆਂ ਹੁੰਦੀਆਂ ਕਿ ਰੱਬਾ ਮੈਂ ਜੇਕਰ ਕਿਸੇ ਗਰੀਬ ਦੀ ਬਾਂਹ ਫੜਦਾ ਵਾਂ ਤਾਂ ਮੇਰੀ ਬਾਂਹ ਤੂੰ ਫੜੀ, ਮੇਰੇ ਧੀ ਪੁੱਤ ਨੂੰ ਰਾਜੀ ਕਰੀ, ਮੇਰੇ ਧੀ ਪੁੱਤ ਨੂੰ ਤੰਦਰੁਸਤੀ ਦੇਵੀਂ। ਪਤਾ ਨਹੀਂ ਕੀ ਕੀ ਉਹਨੇ ਸੁਪਨੇ ਸਜਾਏ ਹੁੰਦੇ, ਕੀ ਕੀ ਅਰਦਾਸਾਂ ਕੀਤੀਆਂ ਹੁੰਦੀਆਂ ਵਾ। ਸੋ ਜ਼ਹਿਰ ਦਾ ਬੰਦਾ ਬਖਸ਼ਿਆ ਜਾਊਗਾ ਪਰ ਕਹਿਰ ਦਾ ਨਹੀਂ ਜੇ ਬਖਸ਼ਿਆ ਜਾਣਾ। ਜਿਹੜਾ ਦਸਵੰਧ ਦਾ ਕਹਿਰ ਵਾ ਨਾ, ਉਹਦਾ ਨਹੀਂ ਜੇ ਬਖਸ਼ਿਆ ਜਾਣਾ। ਜ਼ਹਿਰ ਦਾ ਭਾਵੇਂ ਬੰਦਾ ਬਖਸ਼ਿਆ ਜਾਵੇ, ਜ਼ਹਿਰ ਦਾ ਬੰਦਾ ਬਚ ਵੀ ਸਕਦਾ ਵਾ, ਕਿਸੇ ਦਾ ਦਸਵੰਧ ਖਾਣ ਵਾਲਾ ਬੰਦਾ ਨਹੀਂ ਜੇ ਬਚ ਸਕਦਾ। ਸੋ ਆਪਾਂ ਇੱਕ ਹੁੰਦੀ ਆ ਲੋੜ, ਇੱਕ ਹੁੰਦੀ ਆ ਭੁੱਖ। ਸੋ ਆਪਾਂ ਲੋੜ ਪੂਰੀ ਕਰ ਸਕਦੇ ਹਾਂ, ਕਿਸੇ ਦੀ ਭੁੱਖ ਪੂਰੀ ਨਹੀਂ ਕਰ ਸਕਦੇ। ਪੋਕ ਪੋਕੋ ਪੋਮ ਡੌਗਸ ਲਵਰ ਵੀਰ ਜੀ, ਮੇਰਾ ਚੈਨਲ ਦਾ ਨੇਮ ਬੋਲ ਦਿਓ। ਹਾਂਜੀ ਵੀਰ ਜੀ, ਪੋਕੋ ਪੋਕ ਡੌਗਸ ਲਵਰ ਇਹ ਵੀਰ ਦਾ ਚੈਨਲ ਆ, ਪੋਕੋ ਪੋਕ ਡੌਗਸ ਲਵਰ। ਮਹਾਂ ਕਿਤੇ ਪੜ੍ਹਿਆ ਗਿਆ ਭਰਾਵਾ। ਇਹ ਵੀਰ ਨੂੰ ਵੀ ਚਲੋ ਮਾੜਾ ਮੋਟਾ ਪਿਆਰ ਦਿਓ। ਸਰਕਾਰਾਂ ਵੀਰ ਜੀ, ਇਹ ਸਾਰਾ ਸਰਕਾਰਾਂ ਦਾ ਕੀਤਾ ਹੋਇਆ ਹੈ, ਕੁਦਰਤ ਦਾ ਨਹੀਂ। ਹਾਂਜੀ ਵੀਰ ਜੀ, ਇਹ ਆ ਕਹਿੰਦੇ ਨੇ ਮੈਨ ਮੇਡ ਪ੍ਰੀ ਪਲੈਨਡ ਜਿਹਨੂੰ ਕਹਿ ਸਕਦੇ ਹਾਂ। ਐਗਰੀ ਆ ਵੀਰ ਜੀ ਮੈਂ ਤੁਹਾਡੇ ਨਾਲ। ਵਾਹਿਗੁਰੂ ਭਲਾ ਕਰੇ। ਪੰਜਾਬ ਤੋਂ ਉਹ ਵੀਰ ਟ੍ਰਿਪਲ ਜ਼ੀਰੋ ਸੈਵਨ ਪਤਾ ਲੱਗ ਗਿਆ ਭੂਤ ਵੇਟ ਤੋਂ ਮੇਰੇ ਭਰਾ। ਹੋਰ ਠੀਕ ਠਾਕ ਆ? ਤੇ ਦੱਸਿਓ ਤੁਹਾਡੇ ਪਿੰਡਾਂ ਦੇ ਕੀ ਹਾਲਾਤ ਆ ਸੰਗਤ ਜੀ। ਇੱਕ ਸੌ ਤੀਹ ਪੈਂਤੀ ਭੈਣ ਭਰਾ ਜੁੜੇ ਆ, ਦੱਸਿਓ ਕਿੱਥੋਂ ਕਿੱਥੋਂ ਜੁੜੇ ਆ ਤੇ ਕੀ ਹਾਲਾਤ ਆ ਤੁਹਾਡੇ ਪਿੰਡ ਦੇ ਭੈਣ ਭਰਾਵਾਂ ਦੇ। ਬਾਕੀ ਸੰਗਤ ਜੀ, ਇਸ ਚੈਨਲ ਤੋਂ ਮੈਨੂੰ ਜੋ ਵੀ ਇਨਕਮ ਹੋਈ ਆ, ਕੋਈ ਤੀਹ ਪੈਂਤੀ ਹਜ਼ਾਰ ਰੁਪਇਆ ਇਨਕਮ ਹੋਈ ਆ ਇਸ ਮਹੀਨੇ 'ਚ, ਉਹ ਆਪਾਂ ਸੇਵਾ ਦੇ ਵਿੱਚ ਹੀ ਬਚਨ ਕੀਤਾ ਸੀ ਜਾਂ ਵਾਅਦਾ ਕੀਤਾ ਸੀ, ਉਹ ਸੇਵਾ 'ਚ ਹੀ ਲਾਵਾਂਗਾ। ਠੀਕ ਹੈ ਜੀ। ਐਤਕੀ ਹੁਣ ਮੇਰਾ ਜਿਹੜਾ ਵਾ ਆਸ਼ਰਮ ਦਾ ਖਰਚਾ ਵਾ, ਅੱਗੇ ਵੀਡੀਓ ਮੈਂ ਪਾਉਂਦਾ ਰਹਿੰਦਾ ਹੁੰਦਾ ਸੀਗਾ, ਹੋਰ ਵੀ ਐਤਕੀ ਸਿਰਫ ਮੈਂ ਹੜ੍ਹਾਂ ਦੀਆਂ ਵੀਡੀਓ ਪਾਈਆਂ, ਦੂਜੀ ਬੰਨੇ ਨਹੀਂ ਗਿਆ। ਅਤੇ ਕੋਸ਼ਿਸ਼ ਕਰੂੰਗਾ ਮੈਂ ਵੀ ਵੀ ਇਹਦੇ ਵਿੱਚੋਂ ਦਸਵੰਧ ਕੱਢ ਕੇ ਹੜ੍ਹਾਂ ਦੀ ਵੀ ਸੇਵਾ ਕਰਾਂ ਜੀ। ਬਲਜਿੰਦਰ ਸਿੰਘ ਸਿੱਧੂ, ਬਾਬੂ ਜੀ ਕਮਾਲੂ ਸਵੈਚ, ਪਤਾ ਨਹੀਂ ਲੱਗਾ ਵੀ ਇਹਨੇ ਕੀ। ਨਾਜੀਆ ਹਸ਼ਮੀ, ਵੀਰ ਜੀ ਸਰਕਾਰਾਂ ਨੂੰ ਦੋਸ਼ ਕਿਉਂ ਦੇਣਾ, ਹੋਟਲ ਲੋਕਾਂ ਨੇ ਬਣਾਏ, ਡੈਮ ਤਾਂ ਨਹਿਰਾਂ ਬਣਾਉਂਦੇ ਨੇ, ਬਾਕੀ ਕਿੰਨੀ ਸਰਕਾਰਾਂ ਦੋਸ਼ੀ, ਉਹਨਾਂ ਆਪ ਲੋਕੀ ਵੀ ਹੈ। ਚੱਲ ਆ ਭੈਣੇ ਤੇਰੀ ਕਮੈਂਟ ਤੋਂ ਮੈਂ ਤੇ ਹਰ ਕਿਸੇ ਦਾ ਓਪੀਨੀਅਨ ਹੁੰਦਾ ਭੈਣੇ। ਅਵਤਾਰ ਸਿੰਘ ਵੀਰ ਜੀ, ਸਭ ਗੌਰਮੈਂਟ ਨੇ ਕੀਤਾ, ਐਗਰੀ ਵੀਰ ਜੀ, ਪੰਜਾਬ ਨੂੰ ਡੁੱਬਣ ਲਈ ਅਵਤਾਰ ਸਿੰਘ, ਸਹੀ ਗੱਲ ਬ੍ਰਦਰ। ਤੇ ਹੁਣ ਵੀਰ ਜੀ ਗਿਆਰਾਂ ਵਜ ਚੱਲੇ ਆ ਤੇ ਮੈਂ ਸਾਰਿਆਂ ਤੋਂ ਇਜਾਜ਼ਤ ਮੰਗਦਾ ਵਾਂ, ਕਿਉਂਕਿ ਸਵੇਰੇ ਫੇਰ ਜਾਣਾ ਵਾ। ਆ ਆ ਜਿਹੜਾ ਕਿਸ਼ਨ ਵਾਲਾ ਵਾ, ਭੂਰਿਆਂ ਦੀ ਬੈਕ ਜਿਹੜੀ ਆ ਭੂਰਿਆਂ ਦੀ ਕੀ ਸੀ, ਭੂਰਿਆਂ ਦੀ ਘਾਟ ਉੱਥੇ ਆ ਪਿੰਡ ਕਿਸ਼ਨੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਉੱਥੇ ਆਪਾਂ ਵਾਂ। ਸੋ ਧੰਨਵਾਦ। ਪੰਜਾਬੀ ਵੀਰ ਹਿਮਾਚਲ ਜੰਮੂ ਵੀ ਡੁੱਬਿਆ ਹੈ। ਸਤਿ ਸ਼੍ਰੀ ਅਕਾਲ ਬਾਬਾ ਜੀ। ਮਿੱਠੂ ਬਟਾਲਾ, ਸਤਿ ਸ਼੍ਰੀ ਅਕਾਲ ਜੀ। Baldev Sanghera Barnala tailor, thank you brother. Avtar Singh, ਆਪਣਾ ਖਿਆਲ ਰੱਖਿਓ ਬਾਈ। ਵੀਰ ਜੀ, ਤੁਹਾਡੀਆਂ ਅਰਦਾਸਾਂ ਮੇਰੇ ਨਾਲ ਆ, ਤੁਹਾਡਾ ਪਿਆਰ ਮੇਰੇ ਨਾਲ ਆ, ਹਨਾ, ਤੇ ਚੜ੍ਹਦੀ ਕਲਾ ਹੀ ਰਹੂਗੀ। ਚਲੋ, ਉੱਤਰਾਖੰਡ ਵੀ ਸਾਰਾ ਸਰਕਾਰਾਂ ਕੀਤਾ ਡੈਮ ਨਾ ਹੁੰਦਾ, ਪੰਜਾਬ 'ਚ ਨਹਿਰਾਂ ਕੀਤੀ ਹੋਣੀ ਸੀ। ਅਵਤਾਰ ਸਿੰਘ ਵੀਰ ਜੀ, ਤੁਹਾਡੀਆਂ ਵੀਡੀਓ ਵੇਖਦੇ, thank you ਵੀਰ ਜੀ। Jagraj Singh Ajnala, okay, thank you ਵੀਰ ਜੀ, ਧੰਨਵਾਦ। ਰੈਸਟ ਕਰੀਏ ਹੁਣ, ਵਾਹਿਗੁਰੂ ਭਲਾ ਕਰੇ ਸਾਰਿਆਂ ਦਾ।